ਸਭ ਤੋਂ ਪਹਿਲਾਂ ਅੱਜ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ, ਅੱਜ ਦਾ ਆਗਾਜ਼ ਗੁਰੂ ਨੂੰ ਯਾਦ ਕਰਕੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤਾਂ ਗੁਰਨਾਮ ਸਿੰਘ ਜੀ ਨੇ ਹੁਣੇ ਬੜੇ ਹੀ ਸੁਚੱਜੇ ਢੰਗ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਗਤੀਵਿਧੀਆਂ ਬਾਰੇ ਚਾਨਣਾ ਪਾਇਆ ਤੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਗੱਲ ਕੀਤੀ। ਤੁਹਾਡੇ ਨਾਲ ਮੇਰੀ ਮੁਲਾਕਾਤ ਪਹਿਲੀ ਵਾਰੀ ਹੋਣ ਜਾ ਰਹੀ ਹੈ, ਪਹਿਲੀ ਵਾਰੀ ਆਪਾਂ ਮਿਲ ਰਹੇ ਹਾਂ ਪੁਆਦੜੇ ਦੇ ਵਿੱਚ। ਤੇ ਅੱਜ ਦਾ ਜਿਹੜਾ ਹੈ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਇਹਦੇ ਜਿਹੜੇ ਸਾਡੇ ਮੁੱਖ ਬਿੰਦੂ ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਆਉਣ ਦਾ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੂੰ ਆਉਣ ਦਾ ਮੌਕਾ ਦਿੱਤਾ, ਸਭ ਤੋਂ ਪਹਿਲੇ ਮੈਂ ਉਹਨਾਂ ਦਾ ਧੰਨਵਾਦ ਕਰਾਂਗਾ। ਤੇ ਸਾਹਿਬ ਮੱਖਣ ਸਿੰਘ ਜੀ, ਸੁਰਜੀਤ ਸਿੰਘ ਜੀ ਤੇ ਨਾਲ ਸਾਡੇ ਜਲੰਧਰ ਇਕਾਈ ਦੇ ਸਕੱਤਰ ਐਡਵੋਕੇਟ ਮਨਮੋਹਨ ਸਿੰਘ ਜੀ, ਜਿਨ੍ਹਾਂ ਨੇ ਰਲ ਮਿਲ ਕੇ ਇਹ ਪ੍ਰੋਗਰਾਮ ਉਲੀਕਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, doctor S P Singh Oberoi ji, ਜਿਵੇਂ ਕਿ ਅੱਜ ਪੂਰੇ ਪੰਜਾਬ, ਹਿੰਦੁਸਤਾਨ ਦੇ ਵਿੱਚ ਉਹਨਾਂ ਦੀ ਖਿਆਤੀ ਹੈ, ਪੂਰਾ ਵਿਸ਼ਵ ਉਹਨਾਂ ਨੂੰ ਜਾਣਦਾ ਹੈ। ਸੇਵੀਅਰ ਸਿੰਘ ਦੇ ਨਾਮ ਤੇ ਉਹਨਾਂ ਨੂੰ ਖਾੜੀ ਦੇਸ਼ਾਂ ਦੇ ਵਿੱਚ ਬੁਲਾਇਆ ਜਾਂਦਾ, ਜਾਣਿਆ ਜਾਂਦਾ ਹੈ। ਜਦੋਂ ਉਹਨਾਂ ਨੇ ਕੋਈ ਉੱਥੇ ਲੜਾਈ ਹੋਈ ਤੇ ਉੱਨੀ ਲੋਕਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਉੱਥੇ ਉਹਨਾਂ ਨੇ ਜਾ ਕੇ ਦੇਖਿਆ, ਮਿਲੇ ਸਾਰਿਆਂ ਨੂੰ। ਲੜਾਈ ਹੋਈ ਕਾਮਨ ਹੋਈ, ਕਿਸੇ ਵੀ ਪਾਸੇ ਦੇ ਬੰਦੇ ਦੀ ਮੌਤ ਹੋ ਸਕਦੀ ਸੀ, ਮਗਰ ਜਿਹੜੇ ਉੱਨੀ ਬੰਦਿਆਂ ਨੂੰ ਫਾਂਸੀ ਸਜ਼ਾ ਦਿੱਤੀ ਗਈ, ਉਹ ਇਕੱਲੇ ਉਹ ਉੱਨੀ ਲੋਕਾਂ ਦੀ ਨਹੀਂ ਸੀ, ਉਹ ਉੱਨੀ ਪਰਿਵਾਰਾਂ ਦੀ ਫਾਂਸੀ ਸੀ। ਉਹਦੇ 'ਚ ਗਲਤੀ ਜਿਹਦੀ ਮਰਜ਼ੀ ਹੋਵੇ, ਮਗਰ ਸਾਰੇ ਪਰਿਵਾਰ ਖਤਮ ਹੁੰਦੇ ਪਏ ਸੀ। ਓਬਰਾਏ ਸਾਹਿਬ ਨੇ ਆਏ, ਭਾਰਤ ਵਿੱਚ ਆ ਕੇ ਦੇਖਿਆ ਕਿ ਕੀ ਮਜਬੂਰੀਆਂ ਬਣ ਗਈਆਂ ਕਿ ਬੱਚੇ ਉੱਥੇ ਜਾ ਕੇ ਇੱਦਾਂ ਦੇ ਗਲਤ ਕੰਮਾਂ ਵਿੱਚ ਪੈ ਰਹੇ ਨੇ। ਉਹਨਾਂ ਨੇ ਦੇਖਿਆ ਕਿ ਇੱਥੇ ਸਿਹਤ ਅਤੇ ਸਿੱਖਿਆ ਜਿਹੜੇ ਦੋ ਖੇਤਰ ਮੁੱਖ ਹੈਗੇ ਨੇ, ਉਹਨਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ। ਬੱਚੇ ਆਪਣੇ ਘਰ ਛੱਡ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ, ਕੰਮ ਕਰਨ ਲਈ ਜਾ ਰਹੇ ਨੇ, ਪੈਸੇ ਕਮਾਉਣ ਜਾ ਰਹੇ ਨੇ, ਮਗਰ ਉੱਥੇ ਜਾ ਕੇ ਫਸ ਜਾਂਦੇ ਨੇ। ਉਸ ਦਿਨ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਸਥਾਪਨਾ ਹੋਈ। ਓਬਰਾਏ ਸਾਹਿਬ ਨੇ ਦੋ ਚੀਜ਼ਾਂ ਨੂੰ ਮੁੱਖ ਰੱਖਿਆ, ਸਿਹਤ ਅਤੇ ਸਿੱਖਿਆ। ਤੇ ਅੱਜ ਜਿਹੜਾ ਸਾਡਾ ਕੈਂਪ ਚੱਲ ਰਿਹਾ ਉਹ ਸਾਡੀ ਸਿਹਤ ਮੁਹਿੰਮ ਦੇ ਅਧੀਨ ਚੱਲ ਰਿਹਾ। ਅੱਜ ਦਾ ਕੈਂਪ ਸੱਤ ਸੌ ਪੰਜ ਨੰਬਰ ਕੈਂਪ ਹੈ। ਸੱਤ ਸੌ ਪੰਜ ਕੈਂਪ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਹੈ। ਅੱਜ ਸੱਤ ਸੌ ਪੰਜਵਾਂ ਕੈਂਪ ਹੈ, ਜਿਹੜਾ ਕਿ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਿਵਸ ਨੂੰ ਸਮਰਪਿਤ ਹੈ।
ਪਰਮਾਤਮਾ ਅੱਗੇ ਅਰਦਾਸ ਹੈ ਕਿ ਅੱਜ ਜਿੰਨੇ ਵੀ ਇੱਥੇ ਰੋਗੀ ਪੇਸ਼ੈਂਟ ਆਏ ਨੇ, ਉਹ ਪਰਮਾਤਮਾ ਦੇ ਓਟ ਆਸਰੇ ਨਾਲ ਇੱਥੋਂ ਠੀਕ ਹੋ ਕੇ ਜਾਣ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਜਿਵੇਂ ਕਿ ਸਾਹਿਬ ਗੁਰਨਾਮ ਸਿੰਘ ਜੀ ਨੇ ਦੱਸਿਆ, ਕਈ ਕਾਰਜਾਂ 'ਚ ਆਪਣੀ ਸ਼ਮੂਲੀਅਤ ਦੇ ਰਿਹਾ। ਲੈਬੋਰਟਰੀਆਂ ਅੱਜ ਤਕਰੀਬਨ ਸਵਾ ਸੌ ਤੋਂ ਉੱਪਰ ਲੈਬੋਰਟਰੀ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਖੁੱਲ ਚੁੱਕੀਆਂ ਨੇ, ਜਿੱਥੇ ਕਿ ਪੇਸ਼ੈਂਟ ਨੂੰ ਬਹੁਤ ਹੀ ਘੱਟ ਕੀਮਤ ਦੇ ਉੱਪਰ ਮੌਕਾ ਮਿਲਦਾ ਹੈ ਆਪਣੇ ਟੈਸਟ ਕਰਾਉਣ ਦਾ। ਦੇਖਿਆ ਗਿਆ ਕਿ ਜਦੋਂ ਵੀ ਕੋਈ ਵਿਅਕਤੀ ਬਿਮਾਰ ਹੁੰਦਾ ਹੈ, ਡਾਕਟਰ ਕੋਲ ਜਾਂਦਾ ਹੈ, ਅੱਜ ਚਾਹੇ ਆਪਾਂ ਕਹੀਏ ਕਿ ਸਰਕਾਰੀ ਹਸਪਤਾਲਾਂ ਦੀ ਫੀਸ ਓਪੀਡੀ ਦੀ ਦਸ ਰੁਪਏ ਹੈ, ਮਗਰ ਟਰਸਟ ਚਾਹੇ ਦਸ ਰੁਪਏ ਫੀਸ ਹੈ ਓਪੀਡੀ ਦੀ, ਮਗਰ ਦਵਾਈਆਂ ਦਾ ਖਰਚਾ ਤੇ ਟੈਸਟਾਂ ਦਾ ਖਰਚਾ ਇੰਨਾ ਜ਼ਿਆਦਾ ਹੁੰਦਾ ਹੈ ਕਿ ਲੋਕ ਅਫੋਰਡ ਨਹੀਂ ਕਰ ਪਾਉਂਦੇ। ਮਜਬੂਰੀ ਵਸ਼ ਉਹ ਘਰਾਂ 'ਚ ਬਹਿ ਜਾਂਦੇ ਨੇ ਤੇ ਉਹ ਬਿਮਾਰੀ ਜਿਹੜੀ ਇੱਕ ਛੋਟੀ ਸਟੇਜ ਤੇ ਪਕੜੀ ਜਾ ਸਕਦੀ ਸੀ, ਉਹ ਵੱਡੀ ਬਣ ਕੇ ਇੱਕ ਮੌਤ ਦਾ ਸਬਬ ਬਣ ਜਾਂਦੀ ਹੈ। ਉਸ ਚੀਜ਼ ਨੂੰ ਸਮਝਦੇ ਹੋਏ, ਤਾਂ ਕਿ ਪਰਿਵਾਰ ਪੂਰਾ ਆਪਣੇ ਟੈਸਟ ਕਰਾ ਸਕੇ, ਓਬਰਾਏ ਸਾਹਿਬ ਨੇ ਲੈਬੋਰਟਰੀਆਂ ਦੀ ਸ਼ੁਰੂਆਤ ਕੀਤੀ। ਮੈਂ ਅੱਜ ਪ੍ਰਧਾਨ ਜੀ ਕੋਲੋਂ ਅਸੀਂ ਬੈਠੇ ਗੱਲਬਾਤ ਕਰ ਰਹੇ ਸੀ, ਸਰਪੰਚ ਸਾਹਿਬ ਵੀ ਉੱਥੇ ਬੈਠੇ ਸੀ, ਹੋਰ ਵੀ ਜਿਹੜੇ ਮੁਅੱਜ਼ਜ਼ ਅੱਜ ਦੀ ਸ਼ਖਸੀਅਤਾਂ ਨੇ ਉਹ ਸਾਰੀਆਂ ਬੈਠੀਆਂ ਸੀ। ਅਸੀਂ ਇਹੀ ਗੱਲ ਕਰ ਰਹੇ ਸੀ ਕਿ ਆਪਾਂ ਇਸ ਏਰੀਏ ਦੇ ਵਿੱਚ ਵੀ ਕੋਈ ਹੀਲਾ ਕਰਕੇ, ਚਾਹੇ ਉਹ ਤਲਵਣ ਹੋਵੇ, ਚਾਹੇ ਨੂਰ ਮਹਿਲ ਹੋਵੇ, ਜਾਂ ਕੋਈ ਐਸਾ ਸਥਾਨ ਜਿਹੜਾ ਕਿ ਸਾਰੇ ਲੋਕਾਂ ਵਾਸਤੇ ਕਾਮਨ ਜਗ੍ਹਾ ਹੋਵੇ, ਉੱਥੇ ਇੱਕ ਅਸੀਂ ਲੈਬੋਰਟਰੀ ਖੋਲ੍ਹ ਸਕਦੇ ਹਾਂ। ਤੇ ਪਿੰਡ ਪੁਆਦੜੇ ਦੇ ਵਿੱਚ ਜਦੋਂ ਵੀ ਇਹ ਠੀਕ ਸਮਝਣ, ਮੌਕਾ ਆਉਣ ਤੇ ਅਸੀਂ ਇੱਥੇ ਕਲੈਕਸ਼ਨ ਸੈਂਟਰ ਵੀ ਖੋਲ੍ਹ ਸਕਦੇ ਹਾਂ। ਪੁਆਦੜੇ ਦੇ ਵਿੱਚ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਸੀਗੇ ਕਿ ਕਾਫੀ ਘਰ ਨੇ ਜਿਹੜੇ ਖਾਲੀ ਨੇ, ਬੱਚੇ ਵਿਦੇਸ਼ਾਂ ਚਲੇ ਗਏ, ਬਜ਼ੁਰਗ ਵਿਦੇਸ਼ਾਂ ਚਲੇ ਗਏ ਨੇ, ਵੱਡੇ ਵੱਡੇ ਮਕਾਨ ਬਣੇ ਨੇ, ਬਟ ਲੋਕੀ ਰਹਿ ਨਹੀਂ ਰਹੇ। ਮੈਂ ਅੱਜ ਤੁਹਾਡੇ ਰਾਹੀਂ ਉਹਨਾਂ ਸਾਰਿਆਂ ਨੂੰ, ਸਾਡੇ ਐਨ ਆਰ ਆਈ ਵੀਰਾਂ ਨੂੰ ਸੁਨੇਹਾ ਦਿਆਂਗਾ ਕਿ ਤੁਸੀਂ ਵੱਡੇ ਮਕਾਨ ਤੇ ਜ਼ਰੂਰ ਬਣਾਉਂਦੇ ਹੋ, ਮਗਰ ਆਪਣੇ ਪਿੰਡ ਦੇ, ਆਪਣੇ ਲੋਕਾਂ ਦੇ, ਆਪਣੇ ਭੈਣਾਂ ਦੇ, ਭਰਾਵਾਂ ਦੀ ਸਿਹਤ ਚੰਗੀ ਕਰਨ ਵਾਸਤੇ ਵੀ ਯਤਨ ਕਰੋ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਨਾਲ ਰਲ ਕੇ ਆਪਾਂ ਇੱਥੇ ਵੀ ਕੋਈ ਨਾ ਕੋਈ ਐਸੇ ਉਪਰਾਲੇ ਕਰੀਏ ਜਿੱਥੇ ਕਿ ਲੋਕਾਂ ਦਾ ਫਾਇਦਾ ਹੋ ਸਕੇ। ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਅੱਜ ਮੈਨੂੰ ਤੇਰਾਂ ਸਾਲ ਹੋ ਗਏ ਨੇ ਇਸ ਟਰੱਸਟ ਦੇ ਨਾਲ ਜੁੜੇ।
ਮਗਰ ਜੇ ਮੈਂ ਚਾਹਾਂ ਕਿ ਆਪਣੇ ਕਮਾਈ ਦੇ ਵਿੱਚੋਂ ਟਰਸਟ ਨੂੰ ਇੱਕ ਰੁਪਿਆ ਵੀ ਦਾਨ ਦੇ ਸਕਾਂ, ਤੇ ਮੈਨੂੰ ਅਲਾਉਡ ਨਹੀਂ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਕੋਈ ਰਸੀਦ ਬੁੱਕ ਨਹੀਂ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਕਿਸੇ ਕੋਲੋਂ, ਕਿਸੇ ਇੰਡੀਵਿਜੂਅਲ ਕੋਲੋਂ, ਕਿਸੇ ਸਰਕਾਰੀ ਕੋਲੋਂ, ਗੈਰ ਸਰਕਾਰੀ ਕੋਲੋਂ ਕੋਈ ਡੋਨੇਸ਼ਨ ਨਹੀਂ ਲੈਂਦਾ। ਜਿੰਨਾ ਵੀ ਖਰਚਾ ਹੋ ਰਿਹਾ ਹੈ, ਉਹ ਓਬਰਾਏ ਸਾਹਿਬ ਆਪਣੀ ਨਿੱਜੀ ਕਮਾਈ ਦਾ ਪਚਾਨਵੇਂ ਪਰਸੈਂਟ ਹਿੱਸਾ ਇਸ ਟਰਸਟ ਦੀ ਕਾਰਗੁਜ਼ਾਰੀ ਲਈ ਲਗਾ ਰਹੇ ਨੇ। ਅੱਜ ਜਿੰਨਾ ਵੀ ਮੈਡੀਕਲ ਖਰਚਾ ਹੋ ਰਿਹਾ, ਉਹ ਸਾਰਾ ਸਾਡੇ ਡਾਕਟਰਸ ਦੀ ਟੀਮ ਨਾਲ ਸੰਬੰਧਿਤ ਜਿੰਨਾ ਵੀ ਖਰਚਾ ਹੈ, ਮੈਡੀਸਨ ਦਾ ਖਰਚਾ ਹੈ, ਐਨਕਾਂ ਦਾ ਖਰਚਾ ਹੈ, ਉਹ ਸਾਰਾ ਓਬਰਾਏ ਸਾਹਿਬ ਉੱਥੇ ਬੈਠੇ, ਦੁਬਈ ਬੈਠੇ, ਚੰਡੀਗੜ੍ਹ ਬੈਠੇ ਕਰਾ ਰਹੇ ਨੇ। ਪਰਮਾਤਮਾ ਅੱਗੇ ਮੈਂ ਹਮੇਸ਼ਾ ਇਹੀ ਅਰਦਾਸ ਕਰਦਾ ਕਿ ਇਦਾਂ ਦੇ ਮਹਾਂਪੁਰਖਾਂ ਨੂੰ ਹੋਰ ਹਿੰਮਤ ਬਖਸ਼ੇ, ਹੋਰ ਇਦਾਂ ਦੇ ਉਪਰਾਲੇ ਕਰਨ ਦਾ ਬਲ ਬਖਸ਼ੇ। ਜਿਵੇਂ ਕਿ ਇੱਕ ਹੋਰ ਸਾਹਿਬ ਗੁਰਨਾਮ ਸਿੰਘ ਜੀ ਨੇ ਗੱਲ ਕੀਤੀ ਕਿ ਵਿਦੇਸ਼ਾਂ ਦੇ ਵਿੱਚੋਂ ਕਈ ਲਾਸ਼ਾਂ ਨੂੰ ਇੱਥੇ ਲਿਆਉਣ ਦਾ ਓਬਰਾਏ ਸਾਹਿਬ ਨੇ ਯਤਨ ਕੀਤਾ। ਥੋੜੀ ਦੇਰ ਪਹਿਲੇ ਵੀ ਇਹੀ ਗੱਲ ਚੱਲ ਰਹੀ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਸਗਾਈਡ ਕੀਤਾ ਜਾਂਦਾ ਹੈ ਕਿ ਤੁਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿਓ, ਤੁਹਾਡੀ ਕੁੜੀ ਨੂੰ ਅਸੀਂ ਬਾਹਰ ਵਿਦੇਸ਼ਾਂ ਦੇ ਵਿੱਚ, ਖਾੜੀ ਦੇਸ਼ਾਂ ਦੇ ਵਿੱਚ ਉੱਥੇ ਘਰ ਦੀ ਮੇਡ ਦੀ ਜੌਬ ਕਰਾ ਦਾਂਗੇ ਜਾਂ ਫੈਕਟਰੀ 'ਚ ਪੈਕਿੰਗ ਦੀ ਜੌਬ ਕਰਾ ਦਾਂਗੇ, ਜਿਹਦੇ 'ਚ ਉਹ ਬੜੇ ਹੀ ਅੱਛੇ ਢੰਗ ਨਾਲ ਕੰਮ ਕਰੇਗੀ ਤੇ ਘਰਾਂ 'ਚ ਵੀ ਪੈਸੇ ਭੇਜੇਗੀ। ਮਗਰ ਅਸਲੀਅਤ ਦੇ ਤੌਰ ਤੇ ਜਦੋਂ ਉੱਥੇ ਬੱਚਾ ਪਹੁੰਚਦਾ, ਉਹਨਾਂ ਕੋਲ ਇਦਾਂ ਦੇ ਕੰਮ ਕਰਾਏ ਜਾਂਦੇ ਨੇ ਕਿ ਬੱਚੇ ਉੱਥੇ ਫਸ ਜਾਂਦੇ ਨੇ ਤੇ ਫਿਰ ਵਾਪਸ ਆਉਣ ਦੇ ਬੜੇ ਗੁਹਾਰ ਲਗਾਉਂਦੇ ਨੇ। ਮਗਰ ਉੱਥੋਂ ਦੇ ਜਿਹੜੇ ਕਾਨੂੰਨ ਨੇ, ਉਹਦੇ ਹਿਸਾਬ ਨਾਲ ਬੱਚਾ ਜਦੋਂ ਵਾਪਸ ਆਣਾ ਹੁੰਦਾ, ਉਹਨਾਂ ਨੂੰ ਆਪਣੇ ਰਬਾਬ ਦੇ, ਜਿਨ੍ਹਾਂ ਦੇ ਕੋਲੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਪੈਸੇ ਦੇ ਕੇ ਵਾਪਸ ਆਣਾ ਹੁੰਦਾ, ਕਿਉਂਕਿ ਉਸ ਰਬਾਬ ਨੇ ਪੈਸੇ ਖਰਚੇ ਹੁੰਦੇ ਨੇ। ਉਸ ਕੇਸ ਦੇ ਵਿੱਚ ਫਿਰ ਬੱਚੇ ਫਿਰ ਗੁਹਾਰ ਲਾਉਂਦੇ ਨੇ ਕਿ ਸਾਨੂੰ ਕਿਸੇ ਤਰੀਕੇ ਬਚਾਇਆ ਜਾਵੇ। ਓਬਰਾਏ ਸਾਹਿਬ ਯਤਨ ਕਰ ਰਹੇ ਨੇ ਕਿ ਜੇਕਰ ਤੁਸੀਂ ਕਿਸੇ ਨੇ ਵੀ ਆਪਣੇ ਬੱਚੇ ਨੂੰ ਬਾਹਰ ਵਿਦੇਸ਼ਾਂ 'ਚ ਲੇਬਰ ਦੇ ਕੰਮ ਤੇ ਜਾਂ ਹੋਰ ਹਾਊਸ ਹੋਲਡ ਕੰਮ ਤੇ ਭੇਜਣਾ ਹੋਵੇ, ਤੇ ਤੁਸੀਂ ਇੱਕ ਵਾਰੀ ਟਰਸਟ ਨਾਲ ਸੰਪਰਕ ਕਰੋ। ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਤੁਹਾਨੂੰ ਆਫਰ, ਜੌਬ ਆਫਰ ਆਇਆ ਹੁੰਦਾ, ਉਹ ਚੈੱਕ ਕਰਕੇ ਟਰਸਟ ਦੱਸੇਗਾ ਕਿ ਉਹ ਸਹੀ ਹੈ ਕਿ ਗਲਤ ਹੈ, ਕਿ ਤੁਸੀਂ ਆਪਣੇ ਬੱਚੇ ਨੂੰ ਭੇਜੋ ਕਿ ਨਾ ਭੇਜੋ। ਕਿਸੇ ਵੀ ਗਲਤ ਏਜੰਟ ਦੇ ਹੱਥ ਨਾ ਚੜੋ ਤੇ ਆਪਣਾ ਫਿਊਚਰ, ਆਪਣੀ ਆਉਣ ਵਾਲੀ ਜਨਰੇਸ਼ਨਸ ਨੂੰ, ਆਪਣੇ ਆਉਣ ਵਾਲੇ ਬੱਚਿਆਂ ਨੂੰ ਉੱਥੇ ਭੇਜ ਕੇ ਨਾ ਫਸਾਓ। ਇਸ ਤਰ੍ਹਾਂ ਦੇ ਸਾਨੂੰ ਰਲ ਮਿਲ ਕੇ ਉਪਰਾਲੇ ਕਰਨੇ ਪੈਣਗੇ ਜੇ ਅਸੀਂ ਆਪਣੇ ਸਮਾਜ ਨੂੰ ਅੱਗੇ ਵਧਾਉਣਾ।
ਮੈਂ ਅੱਜ ਬਹੁਤ ਧੰਨਵਾਦੀ ਹਾਂ, ਮਠਾਰੂ ਸਾਹਿਬ ਵੀ ਹੁਣੇ ਸਾਡੇ ਵਿੱਚ ਪਹੁੰਚੇ ਨੇ, ਜਿਹੜੇ ਇੱਕ ਬੜੇ ਸੀਨੀਅਰ ਪੋਸਟ ਤੇ ਨੇ ਤੇ ਅੱਜ ਜੱਜ ਦੇ ਬਤੌਰ ਇੱਕ ਜੱਜ ਆਪਣੀ ਸੇਵਾਵਾਂ ਦੇ ਰਹੇ ਨੇ ਤੇ ਨਾਲ ਉਹਨਾਂ ਦੇ ਸਾਥੀ ਵੀ ਆਏ ਨੇ। ਮੈਂ ਅੱਜ ਬਹੁਤ ਧੰਨਵਾਦੀ ਹਾਂ ਪਿੰਡ ਪੁਆਧੜੇ ਦੀ ਸੰਗਤ ਦਾ, ਪੰਚਾਇਤ ਦਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦਾ, ਪ੍ਰਧਾਨ ਜੀ ਬੈਠੇ ਨੇ ਤੇ ਨਾਲ ਸਾਡੇ ਜਿਹੜੇ ਸਕੱਤਰ ਨੇ ਐਡਵੋਕੇਟ ਮਨਮੋਹਨ ਸਿੰਘ ਜੀ, ਸੁਰਜੀਤ ਸਿੰਘ ਜੀ, ਮੱਖਣ ਸਿੰਘ ਜੀ ਕੈਨੇਡਾ ਤੋਂ, ਜਿਨ੍ਹਾਂ ਨੇ ਅੱਜ ਸਾਰਾ ਇਹ ਯਤਨ ਕੀਤਾ ਹੈ। ਤੇ ਮੇਰੇ ਨਾਲ ਜਿਹੜੀ ਟੀਮ ਆਈ ਹੈ, ਸਰ ਜਤਿੰਦਰ ਸਿੰਘ ਵਾਲੀਆ ਜੀ, ਰਜਿੰਦਰ ਜੀ, ਰਕੇਸ਼ ਜੀ ਤੇ ਡਾਕਟਰਾਂ ਦੀ ਟੀਮ, ਮੈਡਮ ਜਿਹੜੇ ਕਿ ਅੱਜ ਛੁੱਟੀ ਵਾਲੇ ਦਿਨ ਵੀ ਸੇਵਾ ਨਿਭਾਉਣ ਲਈ ਕਾਲਜ ਤੇ ਸਕੂਲ ਦੇ ਮੈਨੂੰ ਦੱਸਿਆ ਗਿਆ ਕਿ ਟੀਚਰ ਸਾਹਿਬਾਨ ਵੀ ਪਹੁੰਚੇ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਅਸੀਂ ਰਲ ਮਿਲ ਕੇ ਇਦਾਂ ਦੇ ਯਤਨ ਕਰਦੇ ਰਹੀਏ ਤੇ ਸਮਾਜ ਨੂੰ ਇੱਕ ਚੰਗੀ ਸੇਧ ਦਈਏ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।